ਆ ਜਾਣ ਦਿਓ ਬਾਬਾ ਜੀ ਨੂੰ, ਆ ਜਾਣ ਦਿਓ।
ਸੋਨੇ ਉਰੇ ਨੂੰ ਹੋ ਜਾ, ਨਾਲ ਲੱਗ ਜਾ ਕੋਈ।
ਇੱਕ ਮਿੰਟ ਬਾਅਦ ਕਰਦਾ।
ਗੱਲ ਤੂੰ ਤੇਰਾ ਮੇਰੇ ਤੋਂ ਲੈਣਾ, ਹੋਰ ਕੀ ਆ। ਜਿੱਥੇ ਵੀ ਹੋਵੇ। International Human Rights and Anti Crime Organisation Punjab ਵੱਲੋਂ ਮੀਟਿੰਗ ਰੱਖੀ ਸੀਗੀ ਸਥਾਨਕ ਸਾਡੇ ਇੱਥੇ ਸ਼ੇਖ ਫਰੀਦ ITI, ਸਿੱਖਾਂ ਵਾਲਾ ਰੋਡ, ਕੋਟਕਪੂਰੇ ਦੇ ਵਿੱਚ, ਜਿਸ ਵਿੱਚ ਸਮੂਹ ਮੈਂਬਰ ਸਾਹਿਬਾਨ, ਸਮੂਹ ਅਹੁਦੇਦਾਰ ਸਾਹਿਬਾਨ ਨੇ ਸਾਰਿਆਂ ਨੇ ਸ਼ਮੂਲੀਅਤ ਕੀਤੀ ਹੈ। ਇਹ ਜਿਹੜੀ ਮੀਟਿੰਗ ਰੱਖੀ ਗਈ ਸੀਗੀ, ਇਹ ਐਨੂਅਲ ਵੀ ਰੱਖਦੇ ਆ, ਮੰਥਲੀ ਵੀ ਰੱਖਦੇ ਆ। ਇਹ ਐਤਕੀ ਜਿਹੜੀ ਮੀਟਿੰਗ ਰੱਖੀ ਗਈ ਸੀਗੀ, ਇਹਦੇ ਵਿੱਚ ਜਿਹੜੇ ਪਿਛਲੇ ਮੈਂਬਰ ਸੀਗੇ, ਉਹਨਾਂ ਨੂੰ ਕਾਰਡ ਰੀਨਿਊ ਕਰਕੇ ਦੇਣੇ ਸੀਗੇ ਤੇ ਨਵੇਂ ਮੈਂਬਰ ਜਿਨ੍ਹਾਂ ਨੇ ਜੁਆਇਨ ਕੀਤਾ ਸੀ, ਉਹਨਾਂ ਨੂੰ ਅਸੀਂ ਨਵੇਂ ਕਾਰਡ ਵੀ ਦੇਣੇ ਸੀਗੇ। ਉਸ ਕਰਕੇ ਇਹ ਮੀਟਿੰਗ ਨੂੰ ਅਸੀਂ ਆਰਗੇਨਾਈਜ਼ ਕੀਤਾ ਸੀਗਾ। ਫਿਰ ਅਸੀਂ ਇਹਦੇ ਵਿੱਚ ਸਾਰੇ ਮਸਲਿਆਂ ਤੇ ਡਿਸਕਸ ਵੀ ਕਰਦੇ ਹੈਗੇ ਆ। ਕਿਸੇ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਹਿਊਮਨ ਰਾਈਟਸ ਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਮਹਿਸੂਸ ਹੋ ਰਹੀ ਹੈ। ਬਹੁਤੇ ਜਿਹੜੇ ਕਈ ਨਵੇਂ ਜਿਹੜੇ ਮੈਂਬਰਸ ਹੁੰਦੇ ਆ, ਉਹ ਜਿਹੜੇ ਆਪਾਂ ਨੂੰ ਕਿ ਅਵੇਅਰਨੈਸ ਨਹੀਂ ਹੈਗੀ ਗੀ। ਜਨਰਲੀ ਕੀ ਹੈਗਾ ਕਿ ਹਿਊਮਨ ਰਾਈਟਸ ਦੇ ਵਿੱਚ ਇੱਕ ਸਿਕਸ ਫੰਡਾਮੈਂਟਲ ਰਾਈਟਸ ਹੈਗੇ ਆ, ਉਹਦੀ ਨੌਲੇਜ ਸਭ ਨੂੰ ਹੋਣੀ ਚਾਹੀਦੀ ਹੈ। ਉਹ ਫੰਡਾਮੈਂਟਲ ਰਾਈਟਸ ਕੀ ਹੁੰਦੇ ਆ ਕਿ ਆਪਾਂ ਨੂੰ ਸਮਾਨਤਾ ਦਾ ਅਧਿਕਾਰ ਹੈ। ਪਹਿਲਾ ਸਭ ਤੋਂ ਵੱਡਾ ਜਿਹੜਾ ਹੈਗਾ ਸਮਾਨਤਾ ਦਾ ਅਧਿਕਾਰ ਹੈ। ਕੋਈ ਵੀ ਬੰਦਾ ਆਪਾਂ ਨੂੰ ਉੱਚਾ ਨੀਵਾਂ ਨਹੀਂ ਕਹਿ ਸਕਦਾ। ਆਪਾਂ ਨੂੰ ਆਜ਼ਾਦੀ ਮਾਣਨ ਦਾ ਅਧਿਕਾਰ ਹੈ। ਆਪਾਂ ਆਪਦੀ ਧਰਮ ਦੀ ਆਜ਼ਾਦੀ ਮਾਣ ਸਕਦੇ ਹਾਂ। ਇਸ ਤਰ੍ਹਾਂ ਦੇ ਅਧਿਕਾਰਾਂ ਬਾਰੇ ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਹੈ। ਅਗਰ ਇਹੋ ਜਿਹੇ ਕਿਸੇ ਵੀ ਅਧਿਕਾਰ ਦੇ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਕਰ ਰਿਹਾ ਕੋਈ ਵੀ ਬੰਦਾ ਕਿਸੇ ਦੇ ਅਗੇਂਸਟ ਜਾਂ ਇੱਕ ਦੂਜੇ ਦੇ ਅਗੇਂਸਟ, ਤਾਂ ਇਹਦੀ ਇੱਕ ਰੈਮੇਡੀ ਹੁੰਦੀ ਹੈ ਕਿ ਆਪਾਂ ਲੀਗਲ ਕੋਰਟਾਂ ਨੂੰ ਜਾ ਸਕਦੇ ਹੈਗੇ। ਇਹ ਅਧਿਕਾਰ ਹੁੰਦੇ, ਸੰਵਿਧਾਨਿਕ ਅਧਿਕਾਰ ਹੈ, ਜਿਨ੍ਹਾਂ ਨੂੰ ਕੋਈ ਇਨਕਾਰ ਨਹੀਂ ਕਰ ਸਕਦਾ। ਅਗਰ ਇਹਨਾਂ ਦੇ ਵਿੱਚ ਕੋਈ ਪ੍ਰੋਬਲਮਸ ਆਉਂਦੀ ਹੈ ਤਾਂ ਆਪਾਂ ਜਿਸ ਤਰ੍ਹਾਂ ਦੀਆਂ ਸੰਸਥਾਵਾਂ ਚਲਾ ਰਹੇ ਹਾਂ, ਆਪਾਂ ਇੱਕ ਦੂਜੇ ਨੂੰ ਸਹਿਯੋਗ ਕਰਦੇ ਹਾਂ। ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਮਹਿਸੂਸ ਹੋਵੇ, ਉਹ ਆਪਣੇ ਨਾਲ ਵੀ ਡਿਸਕਸ ਕਰ ਸਕਦਾ ਹੈ। ਆਪਾਂ ਸਾਰੇ ਰਲ ਕੇ ਇਸ ਦੇ ਵਿੱਚ ਜੋ ਵੀ ਵੱਧ ਤੋਂ ਵੱਧ ਕਿਸੇ ਦੀ ਵੀ ਮਦਦ ਕੀਤੀ ਜਾ ਸਕਦੀ ਹੈ, ਹਰ ਵੇਲੇ ਕਰਨ ਨੂੰ ਤਿਆਰ ਰਹਿੰਦੇ ਹਾਂ। ਅੱਜ ਜਿਹੜੇ ਨਵੇਂ ਮੈਂਬਰ ਜਿਹੜੇ ਜੁਆਇਨ ਕੀਤੇ ਹੈ, ਉਹਨਾਂ 'ਚ ਹਰਮਿੰਦਰ ਸਿੰਘ ਮੈਂਗੀ ਹੈਗੇ ਕੋਟਕਪੂਰੇ ਤੋਂ, ਮੈਡਮ ਹੈਗੇ ਆ ਹਰਜਿੰਦਰ ਕੌਰ, ਮੈਂਬਰ ਹੈਗੇ ਆ ਮੁਕਤਸਰ ਸਾਹਿਬ ਤੋਂ, ਪਿੰਦਰ ਕੌਰ ਮੈਂਬਰ ਹੈਗੇ ਆ ਫਰੀਦਕੋਟ ਵਿਲੇਜ ਮੌੜ ਤੋਂ, ਚਰਨਜੀਤ ਕੌਰ ਮੈਂਬਰ ਹੈਗੇ ਆ ਮੁਕਤਸਰ ਸਾਹਿਬ ਤੋਂ, ਨਰਿੰਦਰ ਕੌਰ ਮੈਂਬਰ ਹੈਗੇ ਆ ਫਰੀਦਕੋਟ ਤੋਂ, ਗੋਬਿੰਦ ਸਿੰਘ ਪਿੰਡ ਚੰਨੂ ਵਾਲੇ ਤੋਂ ਤੇ ਗੁਰਚਰਨ ਸਿੰਘ ਵਿਰਦੀ ਮੈਂਬਰ ਹੈਗੇ ਕੋਟਕਪੂਰੇ ਤੋਂ। ਮੈਂ ਸਾਰੇ ਮੈਂਬਰਾਂ ਨੂੰ ਜੀ ਆਇਆਂ ਕਹਿੰਦਾ ਤੇ ਧੰਨਵਾਦ ਵੀ ਕਰਦਾ ਹਾਂ ਇੱਥੇ ਪਹੁੰਚਣ ਤੇ ਵੀ, ਤੇ ਇੱਥੇ ਸਾਰਿਆਂ ਨੇ ਆ ਕੇ ਸ਼ਮੂਲੀਅਤ ਵੀ ਕੀਤੀ ਹੈ। ਸਾਡੇ ਇੱਕ ਮੈਂਬਰ ਹੈਗੇ ਧਨਵੰਤ ਸਿੰਘ ਧਾਲੀਵਾਲ, ਇਹ ਸਰਕਲ ਪ੍ਰਧਾਨ ਹੁੰਦੇ ਸੀਗੇ ਫਰੀਦਕੋਟ। ਇਹਨਾਂ ਦੇ ਪਿਛਲੇ ਕੰਮਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੂੰ ਪ੍ਰਮੋਟ ਕੀਤਾ ਗਿਆ ਜ਼ਿਲ੍ਹਾ ਪ੍ਰਧਾਨ ਫਰੀਦਕੋਟ। ਅਸੀਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਤੇ ਸਾਰਿਆਂ ਤੋਂ ਮੈਂ ਸਹਿਯੋਗ ਕਰਦਾ ਕਿ ਆਪਾਂ ਰਲ ਮਿਲ ਕੇ ਇਸ ਸੰਸਥਾ ਦੀ ਬਿਹਤਰੀ ਲਈ ਅਤੇ ਜਿਹੜੇ ਵੀ ਕਿਸੇ ਥਾਂ ਤੇ ਕਿਸੇ ਨੂੰ ਵੀ ਇਸ ਕੰਮ ਦੇ ਵਿੱਚ, ਹਿਊਮਨ ਰਾਈਟਸ ਦੇ ਮਾਮਲੇ ਦੇ ਵਿੱਚ ਜਾਂ ਕਿਸੇ ਹੋਰ ਕਿਸੇ ਥਾਂ ਤੇ ਨਿੱਜੀ ਆਪਾਂ ਨੂੰ ਕੋਈ ਜ਼ਰੂਰਤ ਪੈਂਦੀ ਹੈਗੀ ਹੈ, ਤਾਂ ਆਪਾਂ ਉਹਦੇ ਨਾਲ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਈਏ। ਤੇ ਆਪਾਂ ਸਮਾਜ ਦੇ ਵਿੱਚ ਕੋਈ ਵੀ ਪ੍ਰੋਬਲਮ ਆਪਾਂ ਨੂੰ ਲੱਗਦੀ ਹੈ ਜਾਂ ਆਪਣੇ ਨੇੜੇ ਨਜ਼ਦੀਕ ਲੱਗਦੀ ਹੈ, ਤਾਂ ਆਪਾਂ ਉਹਨੂੰ ਦੂਰ ਕਰਨ ਦਾ ਉਪਰਾਲਾ ਕਰੀਏ। ਧੰਨਵਾਦ।
ਅੱਜ ਮਨੁੱਖੀ ਅਧਿਕਾਰ ਸੰਗਠਨ ਐਂਡ ਐਂਟੀ ਕ੍ਰਾਈਮ ਪੰਜਾਬ ਦੀ ਜੋ ਮੀਟਿੰਗ ਹੈ, ਸੰਗਠਨ ਦੇ ਮੁੱਖ ਦਫ਼ਤਰ ਕੋਟਕਪੂਰਾ ਵਿਖੇ ਡਾਕਟਰ ਸਤਿੰਦਰਪਾਲ ਸਿੰਘ ਪੰਜਾਬ ਪ੍ਰਧਾਨ ਦੀ ਅਗਵਾਈ ਦੇ ਵਿੱਚ ਰੱਖੀ ਗਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ ਔਰ ਇਸ ਮੀਟਿੰਗ ਵਿੱਚ ਪਹੁੰਚੇ ਹੋਏ ਸਮੂਹ ਅਹੁਦੇਦਾਰਾਂ ਦਾ, ਮੈਂਬਰਾਂ ਦਾ ਔਰ ਜਿਹੜੇ ਅੱਜ ਨਵੇਂ ਮੈਂਬਰ ਅਸੀਂ ਬਣਾ ਰਹੇ ਹਾਂ, ਉਹਨਾਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ ਤੇ ਇਸ ਮੀਟਿੰਗ ਦੇ ਵਿੱਚ ਹਿੱਸਾ ਲਿਆ। ਕਾਫੀ ਸਮੇਂ ਬਾਅਦ ਅੱਜ ਮੀਟਿੰਗ ਰੱਖੀ ਗਈ ਹੈ। ਕੁਝ ਕਾਰਨਾਂ ਕਰਕੇ ਸਮਾਂ ਨਹੀਂ ਲੱਗਿਆ। ਕਈ ਨਵੇਂ ਮੈਂਬਰ ਜਿਹੜੇ ਸਾਡੇ ਅਹੁਦੇਦਾਰ ਸੀ, ਉਹਨਾਂ ਦੀਆਂ ਮੁਸ਼ਕਲਾਂ ਸੀ, ਜਿਨ੍ਹਾਂ ਨੂੰ ਮੁੱਖ ਰੱਖਦਿਆਂ ਅੱਜ ਅਸੀਂ ਮੀਟਿੰਗ ਦਾ ਸਮਾਂ ਜਿਹੜਾ ਰੱਖਿਆ ਹੈ, ਇਹਦੇ ਵਿੱਚ ਮੇਨ ਅਸੀਂ ਜਿਹੜੇ ਨਵੇਂ ਅਹੁਦੇਦਾਰ ਆ, ਉਹਨਾਂ ਨੂੰ ਅੱਜ I card ਵੀ ਦੇਣ ਵਾਸਤੇ ਮੀਟਿੰਗ ਰੱਖੀ ਹੈ। ਨਵੇਂ ਮੈਂਬਰਾਂ ਨੂੰ ਸ਼ਾਮਲ ਕਰਨ ਵਾਸਤੇ ਵੀ ਮੀਟਿੰਗ ਰੱਖੀ ਗਈ ਹੈ। ਜਿਹੜਾ ਮੇਨ ਇਹਦਾ ਕੰਮ ਹੈ, 10 ਦਸੰਬਰ ਦਾ ਜਿਹੜਾ ਮਨੁੱਖੀ ਅਧਿਕਾਰ ਸੰਗਠਨ ਦਾ ਵਰਲਡ ਦੇ ਵਿੱਚ ਦਿਨ ਮਨਾਇਆ ਜਾਂਦਾ ਹੈ, ਉਹਦੇ ਬਾਰੇ ਵਿਚਾਰ ਵਟਾਂਦਰਾ ਕਰਨ ਵਾਸਤੇ ਮੀਟਿੰਗ ਰੱਖੀ ਗਈ ਹੈ। 10 ਦਸੰਬਰ ਨੂੰ ਸਾਰੀ ਦੁਨੀਆ ਦੇ ਵਿੱਚ ਇਹ ਦਿਨ ਮਨਾਇਆ ਜਾਂਦਾ ਹੈ ਤੇ ਇਸ ਥਾਂ ਤੇ ਵੀ ਅਸੀਂ ਵੀ ਪੂਰਾ ਵੱਧ ਚੜ੍ਹ ਕੇ ਇਹਦੇ ਵਿੱਚ ਯੋਗਦਾਨ ਪਾਉਂਦੇ ਹਾਂ ਤੇ 10 ਦਸੰਬਰ ਨੂੰ ਜਿਹੜਾ ਦਿਨ ਹੈ, ਅਸੀਂ ਮਨਾਉਂਦੇ ਹਾਂ।
ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਆਪਣੇ ਸਮੂਹ ਅਹੁਦੇਦਾਰਾਂ ਨੂੰ ਜਾਂ ਨਵੇਂ ਮੈਂਬਰਾਂ ਨੂੰ, ਕਿਉਂਕਿ ਅੱਜ ਜਿਹੜਾ ਦੌਰ ਚੱਲ ਰਿਹਾ ਹੈ,
ਤੇਜ਼ੀ ਕਰਦਾ 5 ਮਿੰਟ 'ਚ।
ਇੰਨਾ ਭਿਆਨਕ ਹੈ ਕਿ ਇਕੱਲੇ ਇਨਸਾਨ ਦਾ ਸਮਾਜ ਦੇ ਵਿੱਚ ਕੁਝ ਨਹੀਂ ਬਣਦਾ। ਸਾਨੂੰ ਕਿਸੇ ਨਾ ਕਿਸੇ ਸੰਸਥਾ ਦੇ ਨਾਲ ਖੜ੍ਹਨਾ ਪੈਂਦਾ ਹੈ, ਕਿਸੇ ਕਮੇਟੀ ਦੇ ਵਿੱਚ ਸ਼ਾਮਲ ਹੋਣਾ ਪੈਂਦਾ ਹੈ, ਕਿਉਂਕਿ ਹਰ ਥਾਂ ਤੇ ਜਿਹੜੇ ਸਾਡੇ ਸਮਾਜ ਦੇ ਵਿੱਚ ਗਲਤ ਅਨਸਰ ਹੈ, ਉਹਨਾਂ ਦਾ ਬੋਲਬਾਲਾ ਹੈ। ਪਤਾ ਨਹੀਂ ਮਾੜਾ ਦਿਨ ਕਦੋਂ ਆਉਣਾ ਹੈ। ਜੇ ਅਸੀਂ ਕਿਸੇ ਸੰਗਠਨ ਦੇ ਨਾਲ ਜੁੜ ਕੇ ਰਵਾਂਗੇ, ਸਾਨੂੰ ਸਾਡੇ ਅਧਿਕਾਰਾਂ ਦਾ ਪਤਾ ਹੋਊਗਾ, ਸਾਨੂੰ ਸਾਡੇ ਕਾਨੂੰਨਾਂ ਬਾਰੇ ਜਾਣਕਾਰੀ ਹੋਊਗੀ, ਫੇਰ ਹੀ ਅਸੀਂ ਕੁਝ ਨਾ ਕੁਝ ਸਮਾਜ ਦੇ ਵਿੱਚ ਖੱਟ ਸਕਦੇ ਹਾਂ। ਜੇਕਰ ਸਾਨੂੰ ਜਾਣਕਾਰੀ ਨਹੀਂ, ਅਸੀਂ ਕੱਖ ਦੇ ਨਹੀਂ। ਜਾਣਕਾਰੀ ਹੋਣੀ ਜ਼ਰੂਰੀ ਹੈ ਭਰਾਵੋ। ਇਹਦੇ ਵਿੱਚ ਜ਼ਰੂਰੀ ਨਹੀਂ ਗਾ ਕੋਈ ਅਸੀਂ ਵੀ ਬਹੁਤੇ ਪੜ੍ਹੇ ਲਿਖਿਆਂ ਨੂੰ ਸ਼ਾਮਲ ਕਰਦੇ ਹਾਂ। ਪਹਿਲਾਂ ਇਹ ਜਿਹੜੀਆਂ ਸੰਸਥਾਵਾਂ ਸੀ ਜਾਂ ਕੋਈ ਵੀ ਲਾ ਲਓ ਕਮੇਟੀ ਬਣੀ ਹੈ ਜਾਂ ਕਿਸੇ ਵੀ ਸਿਸਟਮ ਦੇ ਵਿੱਚ ਬੰਦਾ ਆਉਂਦਾ ਸੀ, ਤਾਂ ਇਹ ਸਿਰਫ ਉੱਪਰਲੇ ਲੈਵਲ ਤੱਕ ਹੀ ਸੀਮਤ ਸੀ, ਕਿਉਂਕਿ ਇਹਨਾਂ ਦੇ ਵਿੱਚ ਰਿਟਾਇਰ ਜੱਜ ਸਾਹਿਬਾਨ ਜਾਂ IPS ਅਫਸਰ ਜਿਹੜੇ ਰਿਟਾਇਰ ਹੁੰਦੇ ਸੀ, IAS ਅਫਸਰ ਹੋ ਜਾਣੇ, ਉਹੀ ਹੁੰਦੇ ਸੀ। ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਇਹ ਹੇਠਲੇ ਪੱਧਰ ਦੇ ਲੋਕਾਂ ਨੂੰ ਹੈ। ਉੱਪਰਲੇ ਲੋਕਾਂ ਨੂੰ ਤਾਂ ਅਸੀਂ ਜਾਣਕਾਰੀ ਦੇਣੀ ਹੈ, ਅਫਸਰਾਂ ਨੂੰ ਜਿਵੇਂ ਜਾਣਕਾਰੀ ਦਿੰਦੇ ਸੀ। ਧੱਕੇਸ਼ਾਹੀਆਂ ਜਿਹੜੀਆਂ ਹੁੰਦੀਆਂ ਸਾਡੇ ਪਿੰਡਾਂ ਦੇ ਵਿੱਚ ਹੁੰਦੀਆਂ, ਆਮ ਨਾਗਰਿਕ ਦੇ ਨਾਲ ਹੁੰਦੀਆਂ, ਤੇ ਆਮ ਨਾਗਰਿਕ ਇਸ ਪੱਖ ਤੋਂ ਊਣਾ ਸੀ, ਜਿਹਨੂੰ ਜਾਣਕਾਰੀ ਨਹੀਂ। ਇਹ ਹੁਣ ਅਸੀਂ ਕੀ ਕੀਤਾ ਵੀ ਇਹ ਸੰਗਠਨ ਹੈ ਜੋ ਅਸੀਂ ਪੰਜਾਬ ਦੇ ਵਿੱਚ ਚਲਾਇਆ ਆਪਦਾ। ਪਹਿਲਾਂ ਅਸੀਂ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਸੰਗਠਨ ਦੇ ਨਾਲ ਜੁੜੇ ਸੀ, ਪਰ ਹੁਣ ਪੰਜਾਬ ਲੈਵਲ ਤੇ ਅਸੀਂ ਜੋ ਕੰਮ ਕਰ ਰਹੇ ਹਾਂ, ਇਹ ਅਸੀਂ ਵੱਧ ਤੋਂ ਵੱਧ ਪਿੰਡਾਂ ਵਾਲੇ ਲੋਕਾਂ ਨੂੰ ਜਾਂ ਹੇਠਲੇ ਪੱਧਰ ਦੇ ਲੋਕਾਂ ਨੂੰ ਜਾਣਕਾਰੀ ਦੇਣ ਵਾਸਤੇ ਚਲਾ ਰਹੇ ਹਾਂ ਕਿ ਤੁਸੀਂ ਆਪਣੇ ਅਧਿਕਾਰਾਂ ਪ੍ਰਤੀ ਜਾਣਕਾਰੀ ਹੋਵੋ, ਕਾਨੂੰਨਾਂ ਬਾਰੇ ਥੋੜ੍ਹਾ ਜਿਹਾ ਆਪਾਂ ਨੂੰ ਜਾਣਕਾਰੀ ਹੋਵੇ। ਜੇ ਜਾਣਕਾਰੀ ਨਹੀਂ ਤੇ ਕੱਖ ਨਹੀਂ। ਤੁਹਾਨੂੰ ਅਫਸਰ ਦੇ ਨਾਲ ਪਤਾ ਲੱਗੇ ਵੀ ਕਿਸ ਤਰ੍ਹਾਂ ਅਸੀਂ ਗੱਲ ਕਰਨੀ ਹੈ। ਕਿਸੇ ਵੀ ਸੰਸਥਾ ਦੇ ਨਾਲ ਜੁੜਨਾ ਮੇਨ ਮਕਸਦ ਸਾਡਾ ਇਹੀ ਹੈ, ਕੋਈ ਇਹਦਾ ਗਲਤ ਪ੍ਰਚਾਰ ਨਹੀਂ ਅਸੀਂ ਕਰਨਾ, ਕੋਈ ਦੁਰਉਪਯੋਗ ਨਹੀਂ ਕਰਨਾ। ਸਾਡੇ I card ਜਿਹੜੇ ਅਸੀਂ ਦੇਣੇ ਅੱਜ ਨਵੇਂ ਅਹੁਦੇਦਾਰਾਂ ਨੂੰ, ਉਹਨਾਂ ਨੂੰ ਵੀ ਸਾਡੀ ਇਹੀ ਬੇਨਤੀ ਹੈ ਕਿ ਇਹਦਾ ਕੋਈ ਇਹੋ ਜਿਹਾ ਵੀ ਨਜਾਇਜ਼ ਫਾਇਦਾ ਨਾ ਉਠਾਇਆ ਜਾਵੇ, ਜਿਹਦੇ ਵਿੱਚ ਸੰਗਠਨ ਦਾ ਸਿਰ ਨੀਵਾਂ ਹੋਵੇ।
ਸਿਰਫ ਇਹਦਾ I card ਦਾ ਮਤਲਬ ਇਹੀ ਹੈ ਵੀ ਜਦੋਂ ਤੁਸੀਂ ਕਿਸੇ ਅਫਸਰ ਕੋਲੇ ਜਾਓ, ਕਿਸੇ ਵੀ ਲੈਵਲ ਤੇ ਤੁਸੀਂ ਕੰਮ ਕਰਨਾ ਚਾਹੁੰਦੇ ਆ, ਇਹਦਾ ਤੁਹਾਨੂੰ ਵੱਧ ਤੋਂ ਵੱਧ ਫਾਇਦਾ ਹੋਵੇ, ਕਿਉਂਕਿ ਅਫਸਰ ਨੂੰ ਪਤਾ ਲੱਗ ਜੇ ਵੀ ਇਹ ਕਿਸੇ ਸੰਗਠਨ ਦੇ ਨਾਲ ਜੁੜਿਆ ਤੇ ਤੁਹਾਡੀ ਦੁੱਗਣੀ ਕਦਰ ਹੋਈ ਉਸ ਦਫ਼ਤਰ ਦੇ ਵਿੱਚ। ਅਸੀਂ ਘੱਟੋ ਘੱਟ ਵੀ 10 ਸਾਲਾਂ ਤੋਂ ਕੰਮ ਕਰਦੇ ਹਾਂ, ਜਿਹੜਾ ਕਿ ਤੁਹਾਡਾ ਮਾਣ ਸਤਿਕਾਰ ਵਧਾਉਂਦਾ ਹੈ। ਇਹੀ ਮੇਰੀ ਬੇਨਤੀ ਹੈ। ਧੰਨਵਾਦ ਆ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇਸ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ Human Rights and Anti Crime ਦੀ ਇੱਕ ਅਹਿਮ ਮੀਟਿੰਗ ਰੱਖੀ ਗਈ ਹੈ। ਸਾਡੇ ਸਤਿੰਦਰਪਾਲ ਸਿੰਘ ਜੀ, ਜਿਹੜੇ ਸਾਡੇ ਪੰਜਾਬ ਪ੍ਰਧਾਨ ਨੇ, ਉਹਨਾਂ ਦੇ ਦਫ਼ਤਰ ਵਿੱਚ ਇੱਕ ਅਹਿਮ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਅਸੀਂ ਨਵੇਂ ਸਾਰੇ ਮੈਂਬਰਾਂ ਨੂੰ ਮੌਕਾ ਦਿੰਦੇ ਹਾਂ, ਮਤਲਬ ਕਿ ਜਿਹੜੇ ਲੋਕ ਸਾਡੀ ਸੰਸਥਾ ਨਾਲ ਜੁੜ ਕੇ ਤੇ ਜਿਹੜੇ ਲੋਕ ਧੱਕਾ ਕਰਦੇ ਆ ਕਈ, ਉਹ ਧੱਕੇ ਦੇ ਵਿਰੁੱਧ ਸਾਰੀ ਟੀਮ ਸਾਡੀ ਉਹਦੇ ਨਾਲ ਖੜ੍ਹਦੀ ਹੈ। ਤੇ ਜਿਹੜੀ ਕਿ ਮਨੁੱਖੀ ਅਧਿਕਾਰਾਂ ਦਾ ਵੀ, ਉਹਨਾਂ ਦੇ ਜਿਹੜੇ ਮਨੁੱਖੀ ਅਧਿਕਾਰ ਆ ਲੋਕਾਂ ਦੇ, ਉਹ ਉਹਨਾਂ ਪ੍ਰਤੀ ਕਈ ਵਾਰੀ ਜਾਣੂ ਨਹੀਂ ਹੁੰਦੇ, ਤੇ ਉਹਨਾਂ ਪ੍ਰਤੀ ਸਾਡੀ ਟੀਮ ਜਾਣੂ ਵੀ ਕਰਾਉਂਦੀ ਹੈ ਤੇ ਨਾਲ ਹੀ ਉਹ ਆਪਦਾ ਅਧਿਕਾਰ ਰੱਖਣ ਦੇ ਵਿੱਚ ਸਮਰੱਥ ਹੋ ਜਾਣਗੇ ਬੰਦੇ। ਤੇ ਅੱਜ ਜਿਹੜੀ ਇਹ ਮੀਟਿੰਗ ਰੱਖੀ ਗਈ ਹੈ ਵੀ ਜਿਹੜੇ ਨਵੇਂ ਮੈਂਬਰ ਸਾਡੇ ਆਏ ਆ, ਉਹਨਾਂ ਨੂੰ ਸਾਰਿਆਂ ਨੂੰ I card ਦਿੱਤੇ ਜਾਣਗੇ ਤੇ ਜਿਹੜੇ ਸਾਡੇ ਹੋਰ ਵੀ ਮੈਂਬਰ ਹੈ, ਉਹ ਵੀ ਸਾਡੇ ਜਿਹੜੇ ਮਤਲਬ ਕਿ ਅਹੁਦਿਆਂ ਤੋਂ ਹੋਰ ਉੱਪਰ ਉੱਠੇ ਆ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਊਗਾ। ਇਸ ਪ੍ਰਤੀ ਸਾਡੀ ਇੱਥੇ ਮੀਟਿੰਗ ਰੱਖੀ ਗਈ ਸੀ ਅੱਜ ਜੀ। ਬਹੁਤ ਬਹੁਤ ਧੰਨਵਾਦ।
ਮਨੁੱਖੀ ਅਧਿਕਾਰ ਸੰਗਠਨ ਦੀ ਜੋ ਮੀਟਿੰਗ ਹੈ ਕੋਟਕਪੂਰਾ ਦੇ ਵਿੱਚ ਡਾਕਟਰ ਸਤਿੰਦਰਪਾਲ ਦੀ ਅਗਵਾਈ ਦੇ ਵਿੱਚ ਜੋ ਰੱਖੀ ਗਈ ਸੀ, ਮੈਂ ਧੰਨਵਾਦ ਕਰਦਾ ਡਾਕਟਰ ਸਤਿੰਦਰਪਾਲ ਜੀ ਦਾ, ਜਿਨ੍ਹਾਂ ਨੇ ਕਿ ਰੱਬ ਰੂਹੀ ਜਿਹੜੀਆਂ ਇੱਥੇ ਸੱਜਣ ਆਏ ਉਹਨਾਂ ਦੇ ਦਰਸ਼ਨ ਕਰਨ ਦਾ ਜਿਹੜਾ ਮੌਕਾ ਦਿੱਤਾ। ਤੇ ਜਿਹੜੀ ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ, ਉਹਦੇ ਵਿੱਚ ਮੈਂ ਸਾਰੇ ਸੱਜਣਾਂ ਨੂੰ ਅਪੀਲ ਵੀ ਕਰੂੰਗਾ ਤੇ ਬੇਨਤੀ ਵੀ ਕਰੂੰਗਾ ਕਿ ਜੇ ਜਿਹੜਾ ਸਾਡੇ ਆਲੇ ਦੁਆਲੇ ਜੇ ਕਿਸੇ ਤੇ ਕ੍ਰਾਈਮ ਹੁੰਦਾ ਤਾਂ ਉਹਦੀ ਵੀ ਆਪਾਂ ਜਿਹੜੀ ਹੈ ਮਦਦ ਕਰੀਏ, ਤੇ ਕਿਸੇ ਦੇ ਨਾਲ ਜੋ ਧੱਕਾ ਹੁੰਦਾ, ਜਿਵੇਂ ਥਾਣੇ 'ਚ ਹੋਰ ਵੀ ਧੱਕਾ ਹੁੰਦਾ ਜਿਹੜਾ ਸਾਡੇ ਅੱਖਾਂ ਦੇ ਸਾਹਮਣੇ ਹੁੰਦਾ, ਤੇ ਉਹਦਾ ਅਸੀਂ ਜਿਹੜਾ ਡਟ ਕੇ ਸਾਥ ਦਈਏ ਤੇ ਉਹਨੂੰ ਜਿਹੜਾ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰੀਏ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਰੇ ਜਿੰਨੇ ਵੀ ਇੱਥੇ ਮੇਰੇ ਸਤਿਕਾਰਯੋਗ ਵੀਰ ਭੈਣਾਂ ਆਪਣਾ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇਸ ਮੀਟਿੰਗ ਦੇ ਵਿੱਚ ਪਹੁੰਚੀਆਂ, ਉਹਨਾਂ ਨੂੰ ਮੈਂ ਜੀ ਆਇਆਂ ਕਹਿਣਾ। ਜਿੰਨੇ ਵੀ ਸਾਡੇ ਅਹੁਦੇਦਾਰ ਪਹੁੰਚੇ ਆ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟਨ ਧੰਨਵਾਦ ਕਰਦਾ। ਅੱਜ ਪੰਜਾਬ ਪ੍ਰਧਾਨ ਡਾਕਟਰ ਸਤਿੰਦਰਪਾਲ ਸਿੰਘ ਦੀ ਰਹਿਨੁਮਾਈ ਹੇਠ ਮਨੁੱਖੀ ਅਧਿਕਾਰ ਸੰਗਠਨ ਐਂਡ ਐਂਟੀ ਕ੍ਰਾਈਮ ਸੰਗਠਨ ਦੀ ਮੀਟਿੰਗ ਕੋਟਕਪੂਰਾ ਦੇ ਸ਼ੇਖ ਫਰੀਦ ITI ਵਿੱਚ ਕੀਤੀ ਗਈ, ਜਿੱਥੇ ਕਿ ਵੱਖ-ਵੱਖ ਅਹੁਦੇਦਾਰਾਂ ਨੂੰ I card ਦਿੱਤੇ ਗਏ ਅਤੇ ਨਵੇਂ ਮੈਂਬਰਾਂ ਦੀ ਨਿਯੁਕਤੀ ਕੀਤੀ ਗਈ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਦੁਆਰਾ ਇੱਕ 10 ਦਸੰਬਰ ਨੂੰ ਮੀਟਿੰਗ ਕੀਤੀ ਜਾ ਰਹੀ ਆ, ਜਿਹੜੀ ਕਿ ਹਰ ਸਾਲ ਦੀ ਤਰ੍ਹਾਂ ਸਾਲਾਨਾ ਮੀਟਿੰਗ ਹੁੰਦੀ ਆ 10 ਦਸੰਬਰ ਦੀ। 10 ਦਸੰਬਰ ਨੂੰ ਮਨੁੱਖੀ ਅਧਿਕਾਰ ਸੰਗਠਨ ਦਾ ਦਿਵਸ ਵਜੋਂ ਦਿਨ ਮਨਾਇਆ ਜਾਂਦਾ, ਉਹ ਵੀ ਮਨਾਇਆ ਜਾਵੇਗਾ। ਮੇਰੀ ਇੱਕ ਸਾਰੇ ਹੀ ਮੈਂਬਰਾਂ ਨੂੰ ਅਪੀਲ ਆ ਕਿ ਵੱਧ ਚੜ੍ਹ ਕੇ ਇਸ ਮੀਟਿੰਗ ਦੇ ਵਿੱਚ ਹਿੱਸਾ ਲਿਆ ਕਰੋ ਅਤੇ ਨਵੇਂ ਮੈਂਬਰਾਂ ਦੀ ਜੁਆਇਨਿੰਗ ਕਰਵਾਇਆ ਕਰੋ। ਔਰ ਜੇਕਰ ਕਿਸੇ ਵੀ ਭੈਣ ਭਰਾ ਦੇ ਨਾਲ ਕੋਈ ਵੀ ਧੱਕਾ ਹੁੰਦਾ, ਕੋਈ ਮੇਲ ਹੋਵੇ, ਫੀਮੇਲ ਹੋਵੇ, ਕੋਈ ਬਾਲ ਹੋਵੇ, ਜਿਹਦੇ ਨਾਲ ਵੀ ਕਿ ਤੁਹਾਡੀਆਂ ਅੱਖਾਂ ਦੇ ਸਾਹਮਣੇ, ਜਿਵੇਂ ਬਾਈ ਸਤਵੀਰ ਨੇ ਗੱਲ ਕੀਤੀ ਹੈ, ਧੱਕਾ ਹੁੰਦਾ, ਤਾਂ ਉਹਦੇ ਤੇ ਤੁਸੀਂ ਸਖਤ ਐਕਸ਼ਨ ਲਿਆ ਕਰੋ, ਉਹਨਾਂ ਦੀ ਮਦਦ ਜ਼ਰੂਰ ਕਰਿਆ ਕਰੋ। ਅੱਖਾਂ ਦੇ ਸਾਹਮਣੇ ਜਿਹੜਾ ਕੋਈ ਕਿਸੇ ਨਾਲ ਇਸ ਤਰ੍ਹਾਂ ਦਾ ਘਟਨਾ ਵਾਪਰਦੀ ਆ, ਉਹਦੀ ਮਦਦ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ ਇੱਕ ਇਨਸਾਨੀਅਤ ਤੌਰ ਤੇ। ਬਾਕੀ ਮੈਂ ਡਾਕਟਰ ਸਤਿੰਦਰਪਾਲ ਸਿੰਘ ਜੀ ਦਾ ਕੋਟਨ ਕੋਟਨ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੱਕ ਮੋਢੇ ਨਾਲ ਮੋਢਾ ਲਾ ਕੇ ਬੜੇ ਲੰਮੇ ਸਮੇਂ ਤੋਂ ਸਾਡੇ ਨਾਲ ਇਸ ਮਨੁੱਖੀ ਅਧਿਕਾਰ ਸੰਗਠਨ ਦੇ ਵਿੱਚ ਲੈ ਕੇ ਆਏ ਆ ਤੇ ਅਸੀਂ ਸਾਰੀ ਟੀਮ ਜਿਹੜੀ ਹੈਗੀ ਆ ਰਲ ਮਿਲ ਕੇ ਇਕੱਠੇ ਕੰਮ ਕਰ ਰਹੇ ਆ ਇਸ ਸੰਗਠਨ ਦੇ ਤੌਰ ਤੇ। ਔਰ ਇਸ ਤੋਂ ਪਹਿਲਾਂ ਵੀ ਜੇਕਰ ਗੱਲ ਕਰੀਏ, ਪਿਛਲੇ 5-7 ਸਾਲਾਂ ਦੇ ਵਿੱਚ ਸਾਡੇ ਇਸ ਸੰਗਠਨ ਦੁਆਰਾ ਵੱਖ-ਵੱਖ ਮੁੱਦਿਆਂ ਤੇ, ਜਿਸ ਤਰ੍ਹਾਂ ਦਸੰਬਰ ਦੇ ਮਹੀਨੇ ਜ਼ਿਆਦਾ ਧੁੰਦ ਹੁੰਦੀ ਆ ਤੇ ਪਸ਼ੂਆਂ ਦੇ ਗਲਾਂ ਦੇ ਵਿੱਚ ਬੈਲਟਾਂ ਵਗੈਰਾ ਜਾਂ ਅਸੀਂ ਵਾਹਨਾਂ ਦੇ ਉੱਪਰ ਰਿਫਲੈਕਟਰ ਲਗਾਉਣੇ ਆ, ਜਾਂ ਇਸ ਤੋਂ ਪਿਛਲੇ ਸਾਲ ਅਸੀਂ ਮਨੁੱਖੀ ਅਧਿਕਾਰ ਸੰਗਠਨ ਦੀ ਸਾਰੀ ਟੀਮ ਨੇ ਦਰਖਤ ਵੀ ਲਗਾਏ ਸੀਗੇ। ਗੋਲੇ ਵਾਲਾ ਗਊਸ਼ਾਲਾ ਦੇ ਵਿੱਚ ਵੀ ਅਸੀਂ ਦਰਖਤ ਲਗਾਏ ਹੈਗੇ ਆ। ਪਰ ਡਾਕਟਰ ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਸਾਰੀ ਟੀਮ ਬੜੇ ਹੀ ਸੁਚੱਜੇ ਢੰਗ ਦੇ ਨਾਲ ਕੰਮ ਕਰ ਰਹੇ ਹਾਂ ਤੇ ਹਰ ਸਮੇਂ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਾਕਟਰ ਸਤਿੰਦਰਪਾਲ ਜੀ ਦੀ ਰਹਿਨੁਮਾਈ ਹੇਠ ਮੀਟਿੰਗ ਹੋਈ ਹੈ ਜੀ, ਅੰਤਰਰਾਸ਼ਟਰੀ Human Rights and Anti Crime ਦਾ। ਅੱਜ ਮੈਨੂੰ ਮੈਂਬਰ ਬਣਨ ਦਾ ਮੌਕਾ ਮਿਲਿਆ ਜੀ ਤੇ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਜੀ। ਇਹ ਬੜੇ ਚਿਰ ਤੋਂ ਅਸੀਂ ਵੀ ਹਿਊਮਨ ਰਾਈਟਸ ਭਲਾ ਕੀ ਚੀਜ਼ ਹੈ। ਹਿਊਮਨ ਰਾਈਟਸ ਬਹੁਤ ਪੁਰਾਣੀ, ਗੁਰੂ ਤੇਗ ਬਹਾਦਰ ਜੀ ਨੇ ਸਭ ਤੋਂ ਪਹਿਲਾਂ ਇਹ ਸ਼ੁਰੂਆਤ ਕੀਤੀ ਸੀ ਉਸ ਟਾਈਮ ਵੀ ਆਪਣੇ ਹਰੇਕ ਬੰਦਾ ਆਪਦੇ ਧਰਮ ਦੇ ਮੁਤਾਬਕ ਜੀ ਸਕਦਾ ਹੈ, ਆਪਦੀਆਂ ਜਿਹੜੀਆਂ ਅਧਿਕਾਰ ਹੈ ਉਹ ਮਾਣ ਸਕਦਾ ਹੈ। ਇਸ ਦੇ ਚੱਲਦਿਆਂ ਹੀ ਅੱਜ ਡਾਕਟਰ ਸਾਹਿਬ ਨੇ ਨਾਲ ਪ੍ਰੇਮ ਪਿਆਰ ਸੀ, ਮਿਲਣ ਦਾ ਮੌਕਾ ਮਿਲਿਆ ਤੇ ਹਿਊਮਨ ਰਾਈਟਸ ਦਾ ਮੈਂਬਰ ਬਣ ਕੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਤੇ ਕੋਸ਼ਿਸ਼ ਹੈ ਵੀ ਇਸ ਸੰਗਠਨ ਨਾਲ ਜੁੜ ਕੇ ਵਧੀਆ ਤੋਂ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।